ਲੋ ਜੀ, ਅੱਜ ਅਸੀਂ ਲੈ ਕੇ ਆਏ ਆਫਰ ਦੇ ਵਿੱਚ ਲੈ ਕੇ ਆਏ ਹਾਂ ਅਲਪਾਈਨ ਦਾ ਸੂਟ ਆ। ਪਹਿਲਾਂ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਹੈਗਾ। ਲਓ ਕੱਪੜਾ ਚੈੱਕ ਕਰੋ ਜੀ, ਅਲਪਾਈਨ ਦਾ ਕੱਪੜਾ, ਨਾ ਬੁਰਾ ਹੋਵੇ ਨਾ ਰੰਗ ਨਿਕਲੇ ਜੀ। ਚਾਰ ਕਲਰ ਦੇਵਾਂਗੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ ਜੀ। ਲਓ ਜੀ, ਕਲਰ ਚੈੱਕ ਕਰੋ ਜੀ। ਲੋਕ ਵੇਚਦੇ ਆ ਛੇ ਸੌ, ਸਾਢੇ ਛੇ ਸੌ ਜੀ, ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇਵਾਂਗੇ ਚਾਰ ਸੌ ਦਾ ਜੀ। ਲੋ ਜੀ, ਪਹਿਲਾ ਕਲਰ ਆ ਗਿਆ ਲੈਮਨ ਕਲਰ ਜੀ, ਦੂਜਾ ਸ਼ੇਡ ਆਊਗਾ ਪੀਚ ਕਲਰ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਆਮ ਲੋਕ ਬਾਜ਼ਾਰ 'ਚ ਸੇਲ ਕਰਦੇ ਆ ਛੇ ਸੌ, ਸਾਢੇ ਛੇ ਸੌ ਜੀ, ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇਵਾਂਗੇ ਚਾਰ ਸੌ ਦਾ ਜੀ। ਦੁਕਾਨ ਤੇ ਵੀ ਲਾ ਕੇ ਲੈ ਸਕਦੇ ਹੋ, ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਸ਼ਾਪ, ਅਲੀਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ। ਲੋ ਜੀ, ਕਲਰ ਚੈੱਕ ਕਰੀ ਚਲੋ ਜੀ। ਕਲਰ ਚਾਰੇ ਦੇ ਚਾਰੇ ਬਹੁਤ ਹੀ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ ਜੀ। ਲੋ ਜੀ, ਇੱਕ ਵਾਰੀ ਕਲਰ ਫਿਰ ਚੈੱਕ ਕਰ ਲਓ। ਮਹਿੰਦੀ ਕਲਰ ਆ ਗਿਆ ਜੀ, ਫਰੋਜੀ ਸ਼ੇਡ ਆ ਗਿਆ ਜੀ, ਪੀਚ ਕਲਰ ਆ ਗਿਆ ਜੀ ਤੇ ਲੈਮਨ ਕਲਰ ਆ ਗਿਆ ਜੀ। ਚਾਰ ਕਲਰ ਨੇ, ਚਾਰ ਹੀ ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਚਾਰ ਸੌ ਚ ਦੇਵਾਂਗੇ ਜੀ, ਧਮਾਕਾ ਸੇਲ ਵੀ ਲੱਗਿਆ ਹੋਇਆ ਜੀ ਭੀਖੀ ਦੇ ਵਿੱਚ ਜੀ।